ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਮੂਹ ਸੰਗਤਾਂ ਦਾ ਐਸਕੇਮ ਨੌਨ ਪੋਲਿਟਿਕਲ ਦੀਆਂ ਸਮੂਚੀਆਂ ਜਥੇਬੰਦੀਆਂ ਵੱਲੋਂ ਤੇ ਕੇਐਮਐਮ ਦੀਆਂ ਜਥੇਬੰਦੀਆਂ ਵੱਲੋਂ ਆਪ ਸਭ ਕਿਸਾਨ ਵੀਰਾਂ ਦਾ ਇਸ ਲਈ ਧੰਨਵਾਦ ਕਰਦੇ ਆ ਕਿ ਆਪ ਨੇ ਝੋਨੇ ਦੀ ਖੇਤੀ ਦਾ ਕੰਮ ਲਵਾਈ ਦਾ ਦੇ ਸਾਮ ਸਭਾਈ ਦਾ ਨਿਪਟਾਰਾ ਕੀ ਜਿਸ ਤਰੀਕੇ ਦੇ ਨਾਲ ਮੋਰਚੇ ਨੂੰ ਮੁੜ ਦੁਬਾਰਾ ਸਟਰੋਂਗ ਕਰਨ ਦਾ ਕੰਮ ਕੀਤਾ ਹੈ ਇਸ ਲਈ ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ ਹੈ ਤੇ ਦੂਸਰੀ ਗੱਲ ਦੋਸਤੋ ਕਿ ਇਸ ਤਾਕਤ ਨੂੰ ਲਗਾਤਾਰ ਬਣਾ ਕੇ ਰੱਖਣਾ ਹੈ ਕਿਉਂਕਿ ਤੁਹਾਡੀ ਇਸ ਤਾਕਤ ਨੇ ਹੀ ਤੁਹਾਡੇ ਮਸਲੇ ਦਾ ਹੱਲ ਕਰਨਾ ਹੈ ਇਹ ਨਾ ਸੋਚਿਓ ਕਿ ਆਪੋਜੀਸ਼ਨ ਦੀ ਕੋਈ ਤੁਹਾਡੇ ਨਾਲ ਮਿੱਤਰਤਾ ਹੈ ਆਪੋਜੀਸ਼ਨ ਵੀ ਤੁਹਾਡੀ ਤਾਕਤ ਨੂੰ ਤੋਲਦੀ ਹੈ ਆਪੋਜੀਸ਼ਨ ਵੀ ਦੇਖਦੀ ਹੈ ਕਿ ਕਿਸਾਨਾਂ ਦੀ ਕਿੰਨੀ ਕਿ ਤਾਕਤ ਹੈ ਔਰ ਤੁਸੀਂ ਅਹਿਸਾਸ ਕਰਵਾਇਆ ਹੈ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿ ਤੁਸੀਂ ਜਿਹੜੀ ਜਿਹੜੀ ਲੜਾਈ ਲੜ ਰਹੇ ਹੋ ਇਹ ਸਾਡੀ ਲਾਈਫ ਲਾਈਨ ਦੀ ਲੜਾਈ ਹੈ ਔਰ ਓਨੀ ਦੇਰ ਤੱਕ ਇਹ ਜਾਰੀ ਰਹੇਗੀ ਜਿੰਨੀ ਦੇਰ ਤੱਕ ਸਾਡੇ ਮੁੱਦੇ ਮਸਲੇ ਹੱਲ ਨਹੀਂ ਹੋ ਜਾਂਦੇ ਕਿਉਂਕਿ ਤੁਸੀਂ ਸੱਚ ਕੀਤਾ ਉਦੋਂ ਜਦੋਂ ਤੁਸੀਂ ਚੋਣਾ ਦੇ ਦੌਰ ਚ ਵੀ ਲਗਾਤਾਰ ਆਪਦੇ ਮੋਰਚੇ ਨੂੰ ਸਟੇਬਲ ਰੱਖਿਆ ਬਣਾ ਕੇ ਰੱਖਿਆ ਚੱਲਦੇ ਰੱਖਿਆ ਸੋ ਅੱਜ ਪਿਛਲੇ ਸਮੇਂ ਦੇ ਵਿੱਚ ਜੋ SKM ਨਾਨ ਪੋਲਿਟਿਕਲ ਤੇ KMM ਨੇ ਸਾਦੇ ਸਾਂਝੇ ਤੌਰ ਤੇ ਪ੍ਰੋਗਰਾਮ ਦਿੱਤੇ ਸੀ ਆਪਣਾ ਪ੍ਰੋਗਰਾਮ ਦਿੱਤਾ ਸੀਗਾ ਕਿ ਅਸੀਂ 15 ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਨਾ ਹੈ ਔਰ ਉਹ ਤਿੰਨ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ ਨੇ ਜਿਨ੍ਹਾਂ ਦੇ ਰਾਹੀਂ ਪੁਲਿਸ ਨੂੰ ਨਹੀਂ ਤਾਕਤ ਦਿੱਤੀ ਜਾ ਰਹੀ ਹੈ ਔਰ ਉਹ ਤੁਹਾਡਾ ਬਾਕ ਖੂਬੀ ਬੜਾ ਕਮਾਲ ਦਾ ਬਹੁਤ ਵਧੀਆ ਪ੍ਰੋਗਰਾਮ ਹੈ ਸਫਲ ਰਿਹਾ ਹੈ ਕਿਸੇ ਵੀ ਜਗ੍ਹਾ ਦੇ ਉੱਤੇ ਕਈਆਂ ਥਾਵਾਂ ਤੇ ਤਾਂ ਹਜ਼ਾਰਾਂ ਦੀ ਬਿੰਤੀ ਟਰੈਕਟਰ ਇਕੱਠੇ ਹੋਏ ਪਰ 500 400 600 700 ਤਾਂ ਬਹੁਤ ਸਾਰੇ ਜ਼ਿਲ੍ਹੇ ਜਿਲ੍ਹਾ ਤੋਂ ਤੱਕ ਟਰੈਕਟਰਾਂ ਦਾ ਵੱਡਾ ਹਜੂਮ ਨਜ਼ਰ ਆਇਆ ਹੈ ਔਰ ਪੂਰੇ ਭਾਰਤ ਦੇ ਵਿੱਚ ਹੁੰਦਾ ਨਜ਼ਰ ਆਇਆ ਹੈ ਸਾਊਥ ਦੇ ਵਿੱਚ ਵੀ ਇਹਦਾ ਅਸਰ ਨਜ਼ਰ ਆਇਆ ਹੈ ਔਰ ਹੁਣ ਆਪਾਂ ਜਿਹੜਾ ਉਸ ਤੋਂ ਅਗਲਾ ਪ੍ਰੋਗਰਾਮ ਦਿੱਤਾ ਸੀ ਦੋਸਤੋ ਉਹ ਆ 31 ਅਗਸਤ ਨੂੰ ਐਸਕੇਐਮ ਨਾਨ ਪੋਲਿਟਿਕਲ ਵੱਲੋਂ ਕੇਐਮਐਮ ਵੱਲੋਂ ਸਾਂਝੇ ਤੌਰ ਤੇ ਪੂਰੇ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਤਿੰਨਾਂ ਹੀ ਮੋਰਚਾ ਦਿੱਤੇ ਖਨੌੜੀ ਸ਼ੰਭੂ ਤੇ ਰਤਨਪੁਰਾ ਇੱਥੇ ਵੱਡੇ ਇਕੱਠ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਜਿੱਥੋਂ ਤੱਕ ਵੀ ਸਾਡੀ ਆਵਾਜ਼ ਸਾਡੀ ਵੀਡੀਓ ਜਾਂਦੀ ਹੈ ਮੇਰੇ ਵੀਰ ਮੇਰੀ ਗੱਲ ਸੁਣਦੇ ਨੇ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਟਾਰਗੇਟ ਆ ਦੋਸਤੋ ਕਿ ਲੱਖਾਂ ਦੀ ਗਿਣਤੀ 'ਚ ਕਿਸਾਨ 31 ਨੂੰ 31 ਅਗਸਤ ਨੂੰ ਖਨੌਰੀ ਸ਼ੰਭੂ ਦੇ ਰਤਨਪੁਰਾ ਬਾਰਡਰਾਂ ਤੇ ਹਾਜ਼ਰੀ ਲਵਾਉਣੀ ਜ਼ਰੂਰੀ ਆ ਲੋਨ ਉਸ ਦਿਨ ਕਿਉਂਕਿ ਆਪਾਂ ਜਿਸ ਤਰ੍ਹਾਂ ਦਾ ਸਰਕਾਰ ਪਿਛਲੇ ਦਿਨਾਂ ਦੇ ਵਿੱਚ ਪ੍ਰਚਾਰ ਕਰ ਰਹੀ ਆ ਹਰਿਆਣਾ ਗਵਰਨਮੈਂਟ ਪ੍ਰਚਾਰ ਕਰ ਰਹੀ ਆ ਦੇਖੋ ਜੀ ਮੋਰਚੇ ਤੇ ਤਾਂ 400 ਬੰਦਾ ਹੀ ਆ ਮੋਰਚੇ ਤੇ 500 ਬੰਦਾ ਹੀ ਆ ਉਹਨਾਂ ਦੀ ਇਸ ਪ੍ਰਚਾਰ ਨੂੰ ਤੁਸੀਂ ਤੋੜਤਾ ਮੋਰਚੇ ਸਾਹਮਲੇ ਮੋਰਚਾ ਜਿਹੜੀ ਗਿਣਤੀ ਆ ਇਸ ਵੇਲੇ ਉਹਨੂੰ ਤੁਸੀਂ ਤੋੜਤਾ ਔਰ ਆਪਾਂ ਸਾਬਤ ਕਰਨਾ ਹੈ ਕਿ ਅਸੀਂ ਪੂਰਾ ਪੰਜਾਬ ਪੂਰਾ ਹਰਿਆਣਾ ਪੂਰੀ ਯੂਪੀ ਰਾਜਸਥਾਨ ਸਾਰੇ ਲੋਕ ਇਸ ਮੋਰਚੇ ਦੇ ਨਾਲ ਉਸੇ ਤਰ੍ਹਾਂ ਜੁੜੇ ਹੋਏ ਨੇ ਜਿਸ ਤਰ੍ਹਾਂ ਅਸੀਂ 13 ਫਰਵਰੀ ਨੂੰ ਜੁੜੇ ਸੀ ਸੋ ਇਸ ਲਈ 31 ਅਗਸਤ ਦਾ ਪ੍ਰੋਗਰਾਮ ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਪੂਰੀ ਤਾਕਤ ਦੇ ਨਾਲ ਪੂਰੀ ਮਜ਼ਬੂਤੀ ਦੇ ਨਾਲ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨਾ ਹੈ ਔਰ ਇਸੇ ਤਰ੍ਹਾਂ ਦੋਸਤੋ ਇਸ ਤੋਂ ਪਹਿਲਾਂ 27 ਤੇ 28 ਨੂੰ 27 ਤੇ 28 ਅਗਸਤ ਨੂੰ ਕਰਨਾਟਕਾ ਦੇ ਅੰਦਰ ਇਹ ਪ੍ਰੋਗਰਾਮ ਦੋ ਕਾਨਫਰੰਸਾਂ ਉੱਥੇ ਕੀਤੀਆਂ ਜਾ ਰਹੀਆਂ ਨੇ ਸਟਰੋਂਗ ਕਾਨਫਰੰਸਾਂ ਕੀਤੀਆਂ ਜਾਂਦੀਆਂ ਨੇ ਔਰ ਨਾਲ ਹੀ 1 ਸਤੰਬਰ ਨੂੰ ਯੂਪੀ ਦੇ ਸੰਬਲ ਦੇ ਅੰਦਰ ਇੱਕ ਵੱਡੀ ਕਾਨਫਰੰਸ ਉੱਥੇ ਕੀਤੀ ਜਾ ਰਹੀ ਹੈ ਉੱਥੋਂ ਦੀ ਲੀਡਰਸ਼ਿਪ ਦਾ ਸਾਨੂੰ ਮੈਸੇਜ ਆਇਆ ਕੱਲ ਲੀਡਰਸ਼ਿਪ ਇਕੱਠੀ ਹੋਈ ਉਹ ਬਾਕਾਇਦਾ ਇਸ ਗੱਲ ਦੇ ਉੱਤੇ ਉਹ ਸਾਨੂੰ ਸਨੇਹਾ ਦੇ ਕੇ ਗਏ ਨੇ ਕਿ ਅਸੀਂ ਪੂਰੀ ਤਾਕਤ ਦੇ ਨਾਲ ਲੱਗੇ ਹੋਏ ਹਾਂ ਵੱਡੀ ਗਿਣਤੀ ਉੱਥੇ ਕਿਸਾਨ ਇਕੱਤਰਤ ਹੋਣਗੇ ਔਰ ਅਸੀਂ ਰਿਕਾਰਡ ਤੋੜਾਂਗੇ ਉੱਥੇ ਵੀ ਯੂਪੀ ਦੇ ਵਿੱਚ ਵੀ ਇੱਕ ਕਾਨਫਰੰਸ ਹੋਈ ਔਰ ਉਸ ਤੋਂ ਬਾਅਦ ਮੇਰੇ ਦੋਸਤੋ ਇਕਲ ਤਾਂ ਜਰੂਰ ਧਿਆਨ ਰੱਖਿਓ ਮੈਂ ਖਾਸ ਕਰਕੇ ਪੰਜਾਬ ਵਾਲਿਆਂ ਨੂੰ ਬੇਨਤੀ ਕਰਾਂ ਕਿ ਆਪਾਂ ਜਿਸ ਤਰ੍ਹਾਂ ਪਿਛਲੇ ਅੰਦੋਲਨ ਦੇ ਦੌਰਾਨ ਮੁਜ਼ਫਰਨਗਰ ਦੇ ਅੰਦਰ ਇੱਕ ਵੱਡਾ ਇਕੱਠ ਕੀਤਾ ਸੀ ਬਹੁਤ ਵੱਡਾ ਇਕੱਠ ਕੀਤਾ ਸੀ ਐਸਕਮ ਵੱਲੋਂ ਔਰ ਐਸ ਵੇਲੇ ਐਸਕਮ ਨਾਨ ਪੋਲਿਟিক্যাল ਵੱਲੋਂ ਪੂਰਾ ਸਟਰੋਂਗ ਇਕੱਠ ਹਰਿਆਣਾ ਦੇ ਅੰਦਰ ਜੀਨ ਦੇ ਨੇੜੇ ਇਹ ਕੀਤਾ ਜਾ ਰਿਹਾ ਹੈ ਆਪ ਸਭ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਜਿਹੜਾ ਆਪਾਂ 15 ਦਸੰਬਰ ਆਪਾਂ 15 ਸਤੰਬਰ ਨੂੰ ਸੌਰੀ ਦਸੰਬਰ ਨਹੀਂ 15 ਸਤੰਬਰ ਨੂੰ ਜਿਹੜਾ ਜੀਂਦ ਦੇ ਨੇੜੇ ਇਹ ਆਪਣਾ ਇਕੱਠ ਹੋ ਰਿਹਾ ਖਨੋਰੀ ਬਾਰਡਰ ਤੋਂ ਲਗਭਗ 20-25 ਕਿਲੋਮੀਟਰ ਅੱਗੇ ਜਾ ਕੇ ਇਹ ਆਪਣਾ ਉਹ ਪੁਆਇੰਟ ਹੈ ਜਿੱਥੇ ਆਪਾਂ ਇੱਕ ਵੱਡਾ ਇਕੱਠ ਕਰਨਾ ਹੈ ਔਰ ਪੂਰੀ ਇੰਟਰਨੈਸ਼ਨਲ ਨੈਸ਼ਨਲ ਲੈਵਲ ਦੀ ਸੋਰੀ ਨੈਸ਼ਨਲ ਲੈਵਲ ਦੀ ਇਹ ਕਾਨਫਰੰਸ ਜਿਹਦੇ ਵਿੱਚ ਕਰਨਾਟਕਾ ਕੇਰਲਾ ਤਾਮਿਲਨਾਡੂ ਮੱਧ ਪ੍ਰਦੇਸ਼ ਬਿਹਾਰ ਰਾਜਸਥਾਨ ਪੰਜਾਬ ਤੇ ਹਰਿਆਣਾ ਸਾਰੀਆਂ ਸਟੇਟਾਂ ਦੇ ਕਿਸਾਨ ਭਾਗ ਲੈਣਗੇ ਔਰ ਆਪ ਸਭ ਨੇ ਮੈਂ ਫਿਰ ਦੁਬਾਰਾ ਬੇਨਤੀ ਕਰਾਂ ਇਕਤਾ ਯਾਦ ਕਰ ਲਿਓ ਡੇਟਾ ਨੋਟ ਕਰ ਲਿਓ ਕਿ 31 ਅਗਸਤ ਨੂੰ ਖਨੌਰੀ ਸ਼ੰਭੂ ਤੇ ਰਤਨਪੁਰਾ ਬਾਰਡਰਾਂ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਕਰਨਾ ਕੋਈ ਪਿੰਡ ਇਹੋ ਜਿਹਾਲਾ ਹੋਵੇ ਜਿੱਥੋਂ ਘੱਟੋ ਘੱਟ ਇੱਕ ਇੱਕ ਬੱਸ ਭਰ ਕੇ ਨਾ ਆਵੇ ਔਰ ਨਾਲ ਹੀ ਯਤਨ ਕਰਨਾ ਕਿ ਜਿਹੜੀ ਹਰਿਆਣੇ ਦੇ ਅੰਦਰ 15 ਸਤੰਬਰ ਨੂੰ ਦੇਸ਼ ਲੈਵਲ ਦੀ ਇੱਕ ਵੱਡੀ ਕਾਨਫਰੰਸ ਹੋ ਰਹੀ ਹੈ ਉਸ ਕਾਨਫਰੰਸ ਦੇ ਵਿੱਚ ਆਪਾਂ ਹਾਜ਼ਰੀ ਭਰਨੀ ਹੈ ਔਰ ਉਸ ਤੋਂ ਬਾਅਦ ਫਿਰ ਅਗਲੀ ਕਾਨਫਰੰਸ ਹੈ ਜਿਹੜੀ ਉਹ ਦੂਸਰੇ ਪਾਸੇ ਹੋਣ ਜਾ ਰਹੀ ਹੈ ਪਿਪਲੀ ਦੇ ਵਿੱਚ ਉਹ ਵੀ ਇਸੇ ਤਰੀਕੇ ਦੇ ਨਾਲ 22 ਤਰੀਕ ਨੂੰ ਹੋਏਗੀ ਉਹਨੂੰ ਵੀ ਅਸੀਂ ਪੂਰੀ ਤਾਕਤ ਦੇ ਨਾਲ ਪੂਰਾ ਸਟਰੋਂਗਲੀ ਉਹਨੂੰ ਸਫਲ ਬਣਾਉਣਾ ਸੋ ਇਹ ਪ੍ਰੋਗਰਾਮਾਂ ਦੇ ਉੱਤੇ ਜਰੂਰ ਸਾਡੇ ਸਾਰੇ ਕਿਸਾਨ ਵੀ ਧਿਆਨ ਕੇਂਦਰਿਤ ਕਰਨ ਬਹੁਤ ਬਹੁਤ ਧੰਨਵਾਦ ਮੈਂ ਲਾਸਟ ਤੇ ਫਿਰ ਬੇਨਤੀ ਕਰਾਂ ਕਿ ਪਿਛਲੇ ਜਿਹੜੇ ਪ੍ਰੋਗਰਾਮ ਤੁਸੀਂ ਸਫਲ ਬਣਾਏ ਨੇ ਉਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿਉਂ ਮੈਂ ਕਹਿ ਰਿਹਾ ਕਿਉਂਕਿ ਸਰਕਾਰ ਗੱਲਬਾਤ ਦੇ ਦੌਰ ਚਾਹੀਆ ਜਿਸ ਤਰ੍ਹਾਂ ਤੁਸੀਂ ਸਰਕਾਰ ਨੂੰ ਕਹਿ ਰਿਹਾ ਆਪੋਜੀਸ਼ਨ ਦੇ ਵਿੱਚ ਲਿਜਾ ਕੇ ਗੱਲ ਉਸ ਪਲੇਟਫਾਰਮ ਤੋਂ ਕਿਹਨ ਦੀ ਗੱਲ ਕੀਤੀ ਹੈ ਤੇ ਉਹਦਾ ਅਸਰ ਤੁਹਾਡੇ ਇਕੱਠ ਦਾ ਅਸਰ ਇੱਥੇ ਵੀ ਨਜ਼ਰ ਆਇਆ ਹੈ ਕਿ ਸਰਕਾਰ ਪ੍ਰਸ਼ਾਸਨਿਕ ਅਧਿਕਾਰੀ ਬਾਰ ਬਾਰ ਗੱਲਬਾਤ ਚਰਚਾ ਕਰ ਰਹੇ ਨੇ ਇਸ ਚਰਚਾ ਦੇ ਵਿੱਚੋਂ ਤੁਹਾਡੇ ਅਸਲ ਮੁੱਦੇ ਦਾ ਹੱਲ ਹੋਣਾ ਹੈ ਆਪ ਸਭ ਨੂੰ ਅਪੀਲ ਹੈ ਕਿ ਇਹ ਚਰਚਾ ਤੁਹਾਡੀ ਮਜ਼ਬੂਤੀ ਜਿੰਨੀ ਵਧਦੀ ਜਾਏਗੀ ਓਨੀ ਇਹ ਗੱਲਬਾਤ ਹੋ ਤੇਜ਼ੀ ਦੇ ਨਾਲ ਕਰਨ ਲਈ ਸਰਕਾਰ ਮਜਬੂਰ ਹੋਏਗੀ ਬਹੁਤ ਬਹੁਤ ਧੰਨਵਾਦ ਆਪ ਸਭ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ